ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼। ਧੋਬੀਆਣਾ ਬਸਤੀ, ਗਲੀ ਨੰਬਰ ਪੰਜ ਬਟਾ ਪੰਜ, ਜਿੱਥੇ ਮਾਤਾ ਨਸੀਬ ਕੌਰ, ਉਹਨਾਂ ਨੂੰ ਇੱਕ ਫੋਨ ਆਉਂਦਾ ਹੈਗਾ ਚੌਦਾਂ ਪੰਦਰਾਂ ਅਕਤੂਬਰ ਤੋਂ ਪਹਿਲਾਂ ਵੀ ਅਸੀਂ ਮਨਕੀਰਤ ਔਲਖ ਮੈਂ ਬੋਲ ਰਿਹਾ ਅਤੇ ਤੁਹਾਡੇ ਜਿਹੜੇ ਬੇਟੇ ਦੀ ਮੌਤ ਹੋਣ ਕਰਕੇ ਤਾਂ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਅਤੇ ਮਾਤਾ ਜੀ ਨੂੰ ਕਿਹਾ ਜਾਂਦਾ ਵੀ ਤੁਸੀਂ ਪੈਸੇ ਪਾਓ ਨੌ ਹਜ਼ਾਰ ਰੁਪਈਆ, ਕਿਉਂਕਿ ਜਿਹੜੀ ਹੈਗੀ ਆ ਕਰੰਸੀ ਚੇਂਜ ਹੋਣੀ ਹੈ, ਉਹਦੇ ਕਰਕੇ ਪੈਸੇ ਪਾਉਣੇ ਪੈਣਗੇ। ਅਤੇ ਮਾਤਾ ਜੀ ਤੋਂ ਪੰਦਰਾਂ ਅਕਤੂਬਰ ਨੂੰ ਪੈਸੇ ਪਵਾਏ ਜਾਂਦੇ ਆ ਨੌ ਹਜ਼ਾਰ ਰੁਪਈਆ। ਆਹ ਨੰਬਰ ਤੋਂ ਆਇਆ, ਮਨਕੀਰਤ ਔਲਖ ਦੀ ਫੋਟੋ ਲਾਈ ਹੋਈ ਹੈ ਅਤੇ ਨੰਬਰ ਤੁਹਾਨੂੰ ਦੱਸ ਦੇਣਾ, ਨੰਬਰ ਵੀ ਜਿਹੜਾ ਹੈਗਾ ਆਹ ਨੰਬਰ ਸੀਗਾ, ਇਸ ਨੰਬਰ ਤੋਂ ਫੋਨ ਆਇਆ ਇਹਨਾਂ ਨੂੰ। WhatsApp ਕਾਲ ਆਉਂਦੀ ਹੈ ਅਕਸਰ ਇਹਨਾਂ ਨੂੰ। ਅਤੇ ਇਹ ਬੰਦਾ ਕਹਿੰਦਾ ਵੀ ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰੋ, ਤੁਹਾਡੇ ਖਾਤੇ 'ਚ ਪੰਜ ਲੱਖ ਰੁਪਈਆ ਆ ਗਿਆ। ਅਤੇ ਜੋ ਮੈਨੇਜਰ ਸਾਹਿਬ ਬਣ ਕੇ ਗੱਲ ਕਰਦਾ ਉਹ ਬੰਦਾ ਆਹ ਨੰਬਰ ਹੈ, ਆਹ ਸਟੇਟਸ ਲਾਇਆ ਹੋਇਆ ਉਹਨੇ ਅਤੇ ਜਾਅਲੀ ਲਾਇਆ ਜਾਂ ਕਿਵੇਂ ਇਹ ਸਾਈਬਰ ਵਾਲੇ ਦੇਖ ਰਹੇ ਹੈ, ਪਰ ਉਹਨੇ ਆਹ ਸਟੇਟਸ ਲਾਇਆ ਹੋਇਆ ਹੈਗਾ ਐਸ ਬੀ ਆਈ ਦਾ, ਕਹਿੰਦਾ ਮੈਂ ਬੈਂਕ ਮੈਨੇਜਰ ਬੋਲਦਾ ਅਤੇ ਆਹ ਇੱਕ ਉਹਨੇ ਵੀਡੀਓ ਵੀ ਭੇਜੀ ਹੈ।
लोगों ने अपने टैक्स क्लियर करवा लिया। जिन जिन लोगों ने टैक्स क्लियर करवाया, उनके चेक यहाँ से पास हो रहे हैं कंप्यूटर का। मैं आपको वीडियो बना के सेंड कर रहा हूँ, आप लोग ही अपना टैक्स पे करें और अपना पैसा
ਅਤੇ ਵੀਡੀਓ ਜਾਅਲੀ ਹੈ ਜਾਂ ਹੋਰ ਇਹ ਸਾਈਬਰ ਵਾਲੇ ਦੇਖਣਗੇ। ਅਤੇ ਪਰ ਇਸ ਸੰਬੰਧੀ ਅਸੀਂ ਮਾਤਾ ਨਸੀਬ ਕੌਰ ਜੀ ਨਾਲ ਗੱਲ ਕੀਤੀ ਹੈ, ਉਹ ਤੁਸੀਂ ਸੁਣੋ। ਧੰਨਵਾਦ।
ਮਾਤਾ ਤੇਰੇ ਕੋਲੇ ਪੰਜ ਲੱਖ ਰੁਪਈਆ ਆਉਂਦਾ ਤੇ ਮੈਂ ਤੈਨੂੰ ਕਿਸੇ ਬੈਂਕ ਮੈਨੇਜਰ ਦਾ ਨੰਬਰ ਦਿੰਦਾ, ਇਹਦੇ ਨਾਲ ਗੱਲ ਕਰ ਲਾ।
ਹੂੰ ਅੱਛਾ।
ਮੈਂ ਕਿਹਾ ਜੀ ਠੀਕ ਆ।
ਹੂੰ
ਦੋ ਕੁ ਮਿੰਟਾਂ ਬਾਅਦ ਮੈਨੂੰ ਆਂਹਦਾ ਕਿ ਪੰਜ ਲੱਖ ਰੁਪਈਆ ਤੇਰੇ ਖਾਤੇ 'ਚ ਆ ਗਿਆ ਤੇ ਆਹ ਬੈਂਕ ਮੈਨੇਜਰ ਆ, ਇਹਦੇ ਨਾਲ ਗੱਲ ਕਰ ਤੇ ਆਂਹਦਾ ਵੀ ਖਾਤਾ ਚੈੱਕ ਕਰ ਲਾ ਆਪਦਾ।
ਹੂੰ ਹੂੰ
ਮੈਂ ਕਿਹਾ ਕੋਈ ਨਹੀਂ, ਕਰ ਲੈਨੇ ਆ।
ਹੂੰ
ਥੋੜੇ ਜਿਹੇ ਦਸ ਕੁ ਮਿੰਟਾਂ ਬਾਅਦ ਆਂਹਦਾ ਕਿ ਕਰੰਸੀ ਬਦਲਣੀ ਆ, ਯੂਕੇ ਤੋਂ ਪੈਸਾ ਪਾਇਆ ਮਨਕੀਰਤ ਔਲਖ ਨੇ, ਕਰੰਸੀ ਬਦਲਣ ਦਾ ਨੌ ਹਜ਼ਾਰ ਰੁਪਈਆ।
ਹੂੰ
ਪਰਮਿੰਦਰ ਕੌਰ ਆ ਪੁੱਤ, ਉਰਫ ਨਸੀਬ ਕੌਰ ਆ।
ਤੇ ਕਿਹੜੀ ਜਗ੍ਹਾ ਇਹ?
ਧੋਬੀਆਣਾ ਜੀ।
ਅੱਛਾ ਅੱਛਾ, ਕੀ ਗੱਲ ਹੋਈ ਜਿਹੜੀ ਤੁਹਾਡੇ ਨਾਲ ਠੱਗੀ ਵੱਜੀ ਹੈ? ਸ਼ੁਰੂ ਤੋਂ ਮੈਨੂੰ ਦੱਸੋ ਗੱਲ ਕੀ ਹੈ।
ਸ਼ੁਰੂ ਤੋਂ ਜੀ ਕੁਛ ਚਿਰ ਮੈਂ ਨਾ ਮੈਨੂੰ ਕਈ ਦਿਨ ਫੋਨ ਆਉਂਦੇ ਰਹੇ।
ਅੱਛਾ।
ਕਹਿੰਦਾ ਰਿਹਾ ਮੈਂ ਮਨਕੀਰਤ ਔਲਖ ਬੋਲਦਾ।
ਅੱਛਾ, ਮਨਕੀਰਤ ਔਲਖ ਗਾਇਕ ਹੈ ਜਿਹੜਾ? ਕਹਿੰਦਾ ਉਹ ਬੋਲਦਾ।
ਹਾਂ, ਉਹਦਾ ਉਹ ਬੋਲਦਾ, ਉਹਦਾ ਨਾਂ ਲੈਂਦਾ ਰਿਹਾ ਤੇ ਮੇਰੇ ਨਾਲ ਵੀ ਪਿਆਰ ਨਾਲ ਮਾਤਾ ਮਾਤਾ ਕਰਦਾ ਰਿਹਾ, ਗੱਲਾਂ ਕਰਦਾ ਰਿਹਾ।
ਹੂੰ ਹੂੰ
ਮੈਨੂੰ ਆਂਹਦਾ ਕਿ ਮਾਤਾ ਕੀ ਕੰਮ ਕਾਰ ਕਰਦੇ ਹੋ?
ਹੂੰ।
ਮੈਂ ਕਿਹਾ ਮੈਂ ਕਿਹਾ ਜੀ ਮੇਰੇ ਤਾਂ ਕੱਲਾ ਕੱਲਾ ਮੁੰਡਾ ਹੈ, ਉਹ ਅੱਡ ਹੈ ਤੇ ਵੀ ਅੱਜ ਤੇ ਦੋਵੇਂ ਜੀ ਚਾਰ ਪੋਤੀਆਂ ਮੇਰੀਆਂ ਮੇਰੇ ਚੁੱਲ੍ਹੇ ਤੇ ਪਹਿਲਾਂ ਵਾਲੀ ਬਹੁਤ ਤਲਾਕ ਦੇ ਗਈ ਸੀ ਵੀ ਅਸੀਂ ਤਾਂ ਉਹਨਾਂ ਨੂੰ ਪਾਲਦੇ ਆਂ ਆਪਦੇ ਦਿਹਾੜੀ ਦੱਪਾ ਕਰਕੇ।
ਹੂੰ।
ਉਹ ਤੋਂ ਬਾਅਦ ਦੇ ਵਿੱਚ ਜੀ ਮੇਰੇ ਬੇਟੇ ਦੀ ਡੈਥ ਹੋ ਗਈ।
ਅੱਛਾ, ਡੈਥ ਹੋ ਗਈ। ਹੂੰ।
ਚੌ ਦਸਵੇਂ ਮਹੀਨੇ ਦੀ ਚਾਰ ਤਰੀਕ ਨੂੰ
ਹੂੰ।
ਡੈਥ ਹੋ ਗਈ ਜਦੋਂ ਤੇ ਜਿੱਦੇ ਭੋਗ ਪਿਆ ਦਾ ਚੌਦਾਂ ਤਰੀਕ ਨੂੰ।
ਅੱਛਾ ਜੀ।
ਉਹਦੇ ਦਾ ਫੋਨ ਫੇਰ ਆ ਗਿਆ ਮੈਨੂੰ।
ਹਾਂ, ਅੱਛਾ, ਕਿਹੜਾ ਨੰਬਰ ਤੋਂ ਫੋਨ ਆਇਆ ਸੀ? ਤੁਸੀਂ ਮੈਨੂੰ ਦਿਖਾ ਸਕਦੇ ਹੋ ਕਿਹੜਾ ਨੰਬਰ ਆ ਉਹ?
ਆ ਮੈਨੂੰ ਕੱਢਣਾ ਨਹੀਂ ਆਉਂਦਾ ਜੀ ਇਹਦੇ ਵਿੱਚ।
ਅੱਛਾ।
ਆ ਗੁੜੀਆ।
ਉਹ ਹਾਂਜੀ, ਕਿਹੜਾ ਨੰਬਰ ਹੈ ਜੀ?
ਆਹ ਨੰਬਰਾਂ ਤੋਂ ਫੋਨ ਆਉਂਦਾ ਰਿਹਾ ਜੀ ਪਹਿਲਾਂ ਮੈਨੂੰ, ਆਂਦਾ ਮੈਂ ਮਨਕੀਰਤ ਔਲਖ ਬੋਲਦਾ।
ਇੱਕ ਮਿੰਟ, ਕੱਢੋ, ਕਿਹੜਾ ਨੰਬਰ ਆ, ਖੋਲਿਓ। ਆ
ਵੱਡੇ।
ਆਹ ਨੰਬਰ ਤੋਂ ਫੋਨ ਆਇਆ ਹੈ?
ਹਾਂਜੀ।
ਅੱਛਾ।
ਕਹਿੰਦਾ ਮੈਂ ਮਨਕੀਰਤ ਔਲਖ ਬੋਲਦਾ।
ਹੂੰ।
ਤੇ ਚਲੋ ਜੀ ਮੈਂ ਆਖਿਆ ਵੀ ਉਹ ਵਿਚਾਰਾ ਦਾਨੀ ਬੰਦਾ ਵੀ ਇੰਨਾ ਉਹ ਤਾਂ ਦਾਨ ਕਰਦਾ, ਵੀ ਹੋ ਸਕਦੀ ਕੋਈ ਮਨ ਪਿਰਛਾ ਪੈ ਗਈ ਹੋਵੇ ਉਹਦੇ, ਮੇਰੇ ਮੁੰਡਾ ਮਰਿਆ ਤਾਂ ਕਰਕੇ, ਕੁੜੀਆਂ ਦਾ ਕਰਕੇ।
ਹੂੰ। ਅੱਛਾ।
ਵੀ ਅਸੀਂ ਬੁੱਢੇ ਠੇਰਿਆਂ ਸਟੈਟ ਪਾਏ ਸੀ ਅਸੀਂ ਮੋਬਾਈਲਾਂ ਤੇ। ਮੈਨੂੰ ਆਂਦਾ ਮਾਂ ਤਾਂ ਤੇਰੇ ਅਸੀਂ ਸਟੈਟ ਦੇਖੇ ਆ ਤੇ ਤੂੰ ਖਾਤਾ ਨੰਬਰ ਭੇਜ ਮੈਨੂੰ ਤੇ ਮੈਂ ਤੈਨੂੰ ਨਾ ਮਦਦ ਕਰਨੀ ਆ।
ਅੱਛਾ।
ਮੈਂ ਖਾਤਾ ਨੰਬਰ ਭੇਜਤਾ।
ਹੂੰ।
ਥੋੜੇ ਜਿਹੇ ਚਿਰ ਬਾਅਦ ਆਦਾ ਕਿ ਮਾਤਾ ਤੇਰੇ ਕੋਲੇ ਪੰਜ ਲੱਖ ਰੁਪਈਆ ਆਉਂਦਾ ਤੇ ਮੈਂ ਤੈਨੂੰ ਕਿਸੇ ਬੈਂਕ ਮੈਨੇਜਰ ਦਾ ਨੰਬਰ ਦਿੰਨਾ, ਇਹਦੇ ਨਾਲ ਗੱਲ ਕਰ ਲਾ।
ਹੂੰ। ਅੱਛਾ।
ਮੈਂ ਕਿਹਾ ਜੀ ਠੀਕ ਆ।
ਹੂੰ।
ਦੋ ਕੁ ਮਿੰਟਾਂ ਬਾਅਦ ਮੈਨੂੰ ਆਂਦਾ ਕਿ ਪੰਜ ਲੱਖ ਰੁਪਈਆ ਤੇਰੇ ਖਾਤੇ 'ਚ ਆ ਗਿਆ ਤੇ ਆਹ ਬੈਂਕ ਮੈਨੇਜਰ ਆ, ਇਹਦੇ ਨਾਲ ਗੱਲ ਕਰ ਤੇ ਆਂਦਾ ਵੀ ਖਾਤਾ ਚੈੱਕ ਕਰ ਲਾ ਆਪਦਾ।
ਹੂੰ। ਹੂੰ।
ਮੈਂ ਕਿਹਾ ਕੋਈ ਨਹੀਂ ਕਰ ਲੈਨੇ ਆ।
ਹੂੰ।
ਥੋੜੇ ਜਿਹੇ ਦਸ ਕੁ ਮਿੰਟਾਂ ਬਾਅਦ ਆਦਾ ਕਿ ਕਰੰਸੀ ਬਦਲਣੀ ਆ, ਯੂਕੇ ਤੋਂ ਪੈਸਾ ਪਾਇਆ ਮਨਕੀਰਤ ਔਲਖ ਨੇ, ਕਰੰਸੀ ਬਦਲਣ ਦਾ ਨੌ ਹਜ਼ਾਰ ਰੁਪਈਆ ਦੇ ਦੇ।
ਹੂੰ। ਹੂੰ।
ਮੈਂ ਸੋਚੀ ਵੀ ਗਈ ਵੀ ਕਰੰਸੀ ਬਦਲਣ ਦੇ ਪੈਸੇ ਵੀ ਸਾਡਾ ਪ੍ਰਾਹੁਣਾ ਬਾਹਰ ਗਿਆ ਸੀ ਵੀ ਲੱਗੇ ਤਾਂ ਹੈ ਨਹੀਂ ਕਦੇ।
ਹੂੰ।
ਕਹਿੰਦਾ ਜਿਹਨੇ ਮਾਤਾ ਪੈਸੇ ਭੇਜੇ ਉਹਨੇ ਜੀਐਸਟੀ ਕੇ ਕੀ ਮੈਨੂੰ ਕਹਿਣਾ ਨਹੀਂ ਆਉਂਦਾ ਵੀ ਉਹ ਲਾ ਕੇ ਨਹੀਂ ਭੇਜੀ।
ਅੱਛਾ।
ਚਲੋ ਜੀ ਮੈਂ ਪੰਜ ਹਜ਼ਾਰ ਕਿਸੇ ਤੋਂ ਫੜਿਆ ਤੁਰੰਤ, ਪੰਜ ਮੈਂ ਕਿਸੇ ਤੋਂ ਫੜ ਕੇ ਮੈਂ ਪੈਸੇ ਪਾਤੇ।
ਹੂੰ।
ਦਸ ਕੁ ਮਿੰਟਾਂ ਬਾਅਦ ਮੈਨੂੰ ਉਹਦਾ ਬੱਤੀ ਹਜ਼ਾਰ ਹੋਰ ਪਾ।
ਹੂੰ।
ਹੁਣ ਜਦੋਂ ਫੋਨ ਲਾਉਂਦਾ ਮੈਨੂੰ ਗਾਲਾਂ ਕੱਢਦੇ ਆ, ਬੁਰਾ ਭਲਾ ਬੋਲਦੇ, ਨਾਲ ਤਾਂ ਜਿਹੜਾ ਬੈਂਕ ਮੈਨੇਜਰ ਬਣਿਆ ਸੀ ਉਹ ਬੋਲਦਾ ਤੇ ਨਾਲੇ ਜਿਹੜਾ ਮਨਕੀਰਤ ਔਲਖ ਬਣ ਕੇ ਮੇਰੇ ਨਾਲ ਗੱਲ ਕਰਦਾ।
ਹੂੰ।
ਪਰ ਮੈਂ ਕਹਿੰਦੀ ਆ ਵੀ ਮਨਕੀਰਤ ਔਲਖ ਨਹੀਂ ਹੈਗਾ, ਮਨਕੀਰਤ ਔਲਖ ਲੋਕਾਂ ਦੀਆਂ ਮਦਦਾਂ ਕਰਦਾ। ਜੇ ਕਿਤੇ ਮਨਕੀਰਤ ਔਲਖ ਤੱਕ ਮੇਰੀ ਗੱਲ ਪਹੁੰਚ ਜੇ ਤੇ ਮੈਂ ਹੁਣ ਵੀ ਕਹਿੰਦੀ ਆ ਵੀ ਮੈਨੂੰ ਪਤਾ ਮੇਰੀ ਮਦਦ ਕਰੂਗਾ, ਮੇਰੇ ਸਿਰ ਤੇ ਹੱਥ ਜ਼ਰੂਰ ਧਰੂਗਾ ਉਹ।
ਨਹੀਂ ਤੇ ਉਹ ਕੀ ਕਹਿੰਦੇ ਆ ਹੁਣ? ਹੁਣ ਕੀ ਕਹਿੰਦੇ ਆ?
ਹੁਣ ਵੀ ਮੈਨੂੰ ਕੱਲ ਫੋਨ ਆਇਆ, ਬਹੁਤ ਗੰਦ ਵੱਡਾ ਉਹਨਾਂ ਨੇ ਮੈਨੂੰ ਫੋਨ ਤੇ ਆਂਹਦੇ ਜੇ ਬੱਤੀ ਹਜ਼ਾਰ ਤੂੰ ਨਹੀਂ ਪਾਉਂਦੀ ਤੈਨੂੰ ਅਸੀਂ ਐਂ ਕਰਾਂਗੇ, ਤੈਨੂੰ ਐਂ ਕਰਾਂਗੇ, ਤੈਨੂੰ ਉਹ ਕਰਾਂਗੇ।
ਹਾਂ।
ਮੈਂ ਕਿਹਾ ਮੂਹਰੋਂ, ਮੈਂ ਕਿਹਾ ਮੈਂ ਤੁਹਾਡੀ ਜਾਂਚ ਕਰਾਉਣੀ ਆ। ਮੈਨੂੰ ਆਂਹਦਾ ਤੇਰਾ ਬਾਪ ਵੀ ਨਹੀਂ ਸਾਡੀ ਜਾਂਚ ਕਰਾ ਸਕਦਾ, ਜੋ ਕਰਨਾ ਕਰ ਲਾ।
ਅੱਛਾ, ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸ਼ੱਕ ਤਾਂ ਜੀ ਨੇੜੇ ਤੇੜੇ ਤਾਂ ਕੋਈ ਬੰਦਾ ਹੀ ਨਹੀਂ। ਜੇ ਮੈਨੂੰ ਕੋਈ ਚਿਹਰਾ ਦਿਖਾਉਂਦੇ, ਮੂੰਹ ਦਿਖਾਉਂਦੇ ਤਾਂ ਫੇਰ ਹੀ ਸੀ। ਨਾ ਮੈਨੂੰ ਮੂੰਹ ਵਿਖਾਇਆ, ਨਾ ਮੈਨੂੰ ਉਹਨਾਂ ਨੇ ਚਿਹਰਾ ਦਿਖਾਇਆ।
ਹਾਂ। ਅੱਛਾ।
ਬਸ ਕੱਲਾ ਫੋਨ ਹੀ ਕਰਦੇ ਸੀ।
ਤੇ ਪੁ- ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂ ਜੀ, ਸਾਈਬਰ ਕ੍ਰਾਈਮ ਨੂੰ ਅਸੀਂ ਐਪਲੀਕੇਸ਼ਨ ਲਿਖਾਈ ਆ।
ਕਦੋਂ?
ਇਹ ਹੋ ਗਏ ਜੀ ਅੱਠ ਨੌਂ ਦਿਨ।
ਕੀ ਕਹਿੰਦੇ?
ਉਹਨਾਂ ਨੇ ਵਿਚਾਰਿਆਂ ਨੇ ਐਡਰੈਸ ਚੱਕਿਆ ਉਹਦੇ, ਮਾਂ ਤਾਂ ਪੈਸੇ ਨਾ ਹੋਰ ਪਾਈ ਵੀ ਇਹ ਤਾਂ ਫਰਾਡ ਹੈ, ਵੀ ਮੱਧ ਪ੍ਰਦੇਸ਼ ਦੇ ਬੰਦੇ ਆ, ਇਹ ਤਾਂ ਫਰਾਡ ਹੈਗੇ, ਪੈਸੇ ਨਾ ਪਾਈ ਤੂੰ।
ਹੂੰ। ਅੱਛਾ।
ਹਾਂ।
ਅੱਛਾ।
ਤੇ ਮੈਂ ਤਾਂ ਕੋਈ ਰੱਬ ਨੇ ਮਾਰਤਾ ਮੈਨੂੰ ਤਾਂ। ਕੱਲਾ ਕੱਲਾ ਮੁੰਡਾ ਸੀ ਮੇਰੇ ਜਿਹਦੀ ਡੈਥ ਹੋਈ ਹੈ ਚਾਰ ਤਰੀਕ
ਅੱਛਾ, ਤੇ ਡੈਥ ਹੋਣ ਦੇ ਬਾਵਜੂਦ ਵੀ ਉਹ ਪੈਸੇ ਮੰਗਦੇ ਰਹੇ?
ਨੂੰ।
ਤੇ ਉਹਨੂੰ ਪ-
ਡੈਥ ਹੋਈ ਤੋਂ ਹੀ ਪਵਾ ਲਏ ਜੀ ਮੈਂ ਤਾਂ ਨੌ ਹਜ਼ਾਰ, ਜਿੱਦੇ ਫੋਨ ਉਹ ਭੋਗ ਪਿਆ ਉਹਦੇ ਪਵਾਇਆ ਮੈਂ ਤਾਂ ਨੌ ਹਜ਼ਾਰ।
ਹੂੰ। ਅੱਛਾ, ਚੌਦਾਂ ਅਕਤੂਬਰ ਨੂੰ ਐਸੇ ਮਹੀਨੇ ਤੁਹਾਡੇ ਤੋਂ ਨੌ ਹਜ਼ਾਰ ਰੁਪਏ ਪਵਾਇਆ?
ਹਾਂ, ਚੌਦਾਂ ਨੂੰ ਉਹਨੇ ਫੋਨ ਕੀਤਾ ਤੇ ਪੰਦਰਾਂ ਨੂੰ ਉਹਨੇ ਨੌਂ ਵਜੇ ਮੈਥੋਂ ਪੈਸੇ ਪਵਾ ਲਏ।
ਕਾਹਦੇ ਚ, ਗੂਗਲ ਪੇ ਕੇ ਉਹਨਾਂ ਦੇ ਖਾਤੇ 'ਚ ਭੇਜੇ?
ਬੈਂਕ ਖਾਤੇ 'ਚ ਗਏ ਆ।
ਅੱਛਾ, ਬੈਂਕ ਖਾਤਾ ਹੈਗਾ ਤੁਹਾਡੇ ਕੋਲੇ?
ਹਾਂ, ਬੈਂਕ ਖਾਤਾ ਹੈਗਾ ਜੀ।
ਕਿੱਥੇ ਆ ਉਹ, ਮੋਬਾਈਲ 'ਚ ਹੈ?
ਹਾਂ, ਮੋਬਾਈਲ 'ਚ ਹੈ ਜੀ ਬੈਂਕ ਖਾਤੇ ਸਾਰੇ। ਮੇਰੇ ਦੋਤੇ ਨੇ ਫੋਟੋ ਖਿੱਚ ਲਈ ਸੀਗੀ।
ਅੱਛਾ।
ਹਾਂ, ਤੇ ਪੰਦਰਾਂ ਨੂੰ ਮੈਥੋਂ ਨੌਂ ਵਜੇ, ਨੌਂ ਦੇ ਤੇ ਦਸ ਦੇ ਵਿੱਚ ਵਿੱਚ ਪੈਸੇ ਪਵਾਏ ਆ। ਚੌਦਾਂ ਨੂੰ ਮੇਰੇ ਮੁੰਡੇ ਦਾ ਭੋਗ ਪਿਆ।
ਹੂੰ।
ਪੰਦਰਾਂ ਨੂੰ ਮੈਥੋਂ ਪੈਸੇ
ਪੰਦਰਾਂ ਦਿਨ ਤੁਹਾਡੇ ਤੋਂ ਪੈਸੇ ਪਵਾ ਲਏ। ਹੂੰ।
ਧਮਕੀਆਂ ਦੇ ਦੇ ਕੇ।
ਅੱਛਾ, ਉਹ ਹੁਣ ਸਾਈਬਰ ਕ੍ਰਾਈਮ ਵਾਲੇ ਕਹਿੰਦੇ ਵੀ ਇਹ ਮੱਧ ਪ੍ਰਦੇਸ਼ ਤੋਂ ਬੰਦੇ ਆ।
ਮੱਧ ਪ੍ਰਦੇਸ਼ ਦੇ ਆ ਮਾਤਾ, ਵੀ ਤੂੰ ਉਹਨੇ ਉੱਤੇ ਲਾ ਦੇਗੀ।
ਇੱਕ ਮੱਧ ਪ੍ਰਦੇਸ਼ ਦਾ ਸੀ, ਇੱਕ ਗੁਹਾਟੀ ਦਾ, ਇੱਕ ਬੰਬਈ ਦਾ,
ਇੱਕ ਬਿਹਾਰ ਦਾ, ਬਿਹਾਰ ਦਾ।
ਇੱਕ ਬਿਹਾਰ ਦਾ। ਬੰਬਈ ਵਾਲਾ ਤਾਂ ਬੰਬਈ ਵਾਲਾ ਮੈਨੇਜਰ ਬਣਿਆ।
ਵੀ ਇਹ ਤਾਂ ਉਧਰ ਦੇ ਆ ਬੰਦੇ ਉਹਨਾਂ ਨੇ।
ਅੱਛਾ, ਹਿੰਦੀ ਬੋਲਦੇ ਆ, ਪੰਜਾਬੀ ਬੋਲਦੇ ਆ?
ਉੱਥੇ ਹੀ ਬੈਂਕ ਹੈ।
ਪਿਓਰ ਪੰਜਾਬੀ ਬੋਲੇ ਆ।
ਪੰਜਾਬੀ ਵੀ ਬੋਲਦੇ ਉਹ, ਹਿੰਦੀ ਤੋਂ ਪੰਜਾਬੀ ਬੋਲਦੇ।
ਮੇਰੇ ਤਾਂ ਇੰਨੀ ਕੁ ਬੇਨਤੀ ਆ ਵੀ ਮੇਰੀ ਨਾਲ ਗੱਲ ਮਨਕੀਰਤ ਔਲਖ ਤੀਕਰ ਪਹੁੰਚ ਜੇ।